ਭਾਈ, ਬਹੁਤ ਸਾਰੀਆਂ ਠੱਗੀਆਂ ਆਮ ਲੋਕਾਂ ਨਾਲ ਵੱਜ ਰਹੀਆਂ ਔਰ ਦੱਸ ਦਈਏ ਕਿ ਪਿਛਲੇ ਦਿਨੀ ਇੱਕ ਖਬਰ ਸਾਡੇ ਸਾਹਮਣੇ ਆਈ ਸੀ ਕਿ ਜਿਸ ਦੇ ਵਿੱਚ ਲਗਭਗ ਕਰੀਬ ਚੌਵੀ ਪੱਚੀ ਲੱਖ ਰੁਪਈਆ ਠੱਗੀ ਵੱਜ ਗਈ। ਆਨਲਾਈਨ ਠੱਗੀ ਜਿਹੜੀ ਆ, ਅਕਸਰ ਹੀ ਬਹੁਤ ਸਾਰੇ ਉਹਨਾਂ ਮੁਲਾਜ਼ਮਾਂ ਨਾਲ ਵੱਜ ਜਾਂਦੀ ਆ ਕਿ ਜਿਨ੍ਹਾਂ ਨੂੰ ਰਿਟਾਇਰਮੈਂਟ ਮਿਲੀ ਹੁੰਦੀ ਆ, ਪੈਸਾ ਸਰਕਾਰ ਵੱਲੋਂ ਮਿਲਿਆ ਹੁੰਦਾ। ਤਾਂ ਦੱਸ ਦਈਏ ਕਿ ਉਹ ਵਾਕਿਆ ਜੋ ਆ ਜ਼ਿਲ੍ਹਾ ਗੁਰਦਾਸਪੁਰ ਦਾ ਸੀ। ਤਾਂ ਅੱਜ ਅਸੀਂ ਚੰਡੀਗੜ੍ਹ ਦੇ ਵਿੱਚ ਖੜੇ ਹਾਂ ਔਰ ਚੰਡੀਗੜ੍ਹ ਦੇ ਵਿੱਚ ਦੱਸ ਦਈਏ ਕਿ ਇੱਥੇ ਹੀ ਦੁਕਾਨਦਾਰੀ ਦੇ ਉੱਤੇ ਇੱਕ ਸ਼ਖਸ ਆਇਆ ਔਰ ਆ ਕੇ ਕਹਿੰਦਾ ਹੈ ਕਿ ਸਾਨੂੰ ਵੀ ਇੱਕ ਕਾਲ ਆਉਂਦੀ ਆ ਔਰ ਕਾਲ ਕਰਕੇ ਕਿਹਾ ਜਾਂਦਾ ਹੈ ਕਿ ਤੁਹਾਡੇ ਖਾਤੇ ਵਿੱਚ ਤੁਹਾਡੇ ਪਿਤਾ ਜੀ ਨੇ ਕਹਿ ਦਿੱਤਾ ਹੈ ਕਿ ਪੈਸੇ ਜਿਹੜੇ ਆ ਉਹ ਪਵਾ ਲਓ, ਕਿ ਅਸੀਂ ਆਪਣੇ ਖਾਤੇ 'ਚ ਨਹੀਂ ਪਾਉਣੇ, ਤੁਸੀਂ ਪਵਾ ਲਓ, ਮੈਂ ਤੁਹਾਡੀ ਸ਼ਾਪ ਤੇ ਖੜਾ। ਤਾਂ ਔਰ ਪਰਿਵਾਰ ਕਹਿੰਦਾ ਹੈ ਕਿ ਅਸੀਂ ਪੈਸੇ ਪਵਾਉਣ ਤੋਂ ਪਹਿਲਾਂ ਆਪਣੇ ਪਰਿਵਾਰ ਤੋਂ ਪੁੱਛਦੇ ਆ, ਆਪਣੇ ਫਾਦਰ ਸਾਹਿਬ ਤੋਂ ਪੁੱਛਦੇ ਆ। ਤਾਂ ਜਦੋਂ ਬੱਚਿਆਂ ਨੇ ਫਾਦਰ ਸਾਹਿਬ ਨੂੰ ਕਾਲ ਕਰੀ ਤਾਂ ਫਾਦਰ ਸਾਹਿਬ ਕਹਿੰਦੇ ਅਸੀਂ ਤੇ ਕੋਈ ਗੱਲਬਾਤ ਨਹੀਂ ਹੋਈ। ਤਾਂ ਦੱਸਦਾ ਹੀ ਹੈ ਕਿ ਆਨਲਾਈਨ ਠੱਗੀ ਇਸ ਤਰ੍ਹਾਂ ਵੀ ਵੱਜਦੀ ਆ ਕਿ ਜਦੋਂ ਤੁਸੀਂ ਪੈਸਾ ਕਿਸੇ ਦਾ ਆਪਣੇ ਖਾਤੇ ਵਿੱਚ ਪਵਾਉਣ ਲੱਗਦੇ ਹੋ, ਜੇ ਤੁਹਾਨੂੰ ਕੋਈ ਕਾਲ ਆਉਂਦੀ ਆ ਕਿ ਤੁਹਾਡੇ ਪਰਿਵਾਰ ਦਾ ਮੈਸੇਜ ਆ ਕਿ ਆਪਣੇ ਖਾਤੇ ਵਿੱਚ ਪੈਸੇ ਪਵਾ ਲਓ, ਤਾਂ ਪਵਾਉਣ ਤੋਂ ਪਹਿਲਾਂ ਕਲੀਅਰ ਜ਼ਰੂਰ ਕਰ ਲਓ ਕਿ ਵਾਕਈ ਕੋਈ ਪਵਾ ਰਿਹਾ, ਚਾਹੇ ਕਿਸੇ ਵੀ ਪਰਿਵਾਰ ਦਾ ਮੈਂਬਰ ਹੋਵੇ। ਤੇ ਗੱਲਬਾਤ ਕਰਦੇ ਆ, ਸਰਦਾਰ ਜੀ ਦੇ ਕੋਲ ਕੋਈ ਸ਼ਖਸ ਆਏ ਸੀ ਤਾਂ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਬਿਲਕੁਲ ਹੋਣ ਦੇ ਕਿਨਾਰੇ ਸੀ ਔਰ ਬਚਾਅ ਸੂਝ-ਬੂਝ ਨਾਲ ਹੋ ਗਿਆ ਕਿ ਸਰਦਾਰ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਭਾਈ ਇਹ ਗਲਤੀ ਬਿਲਕੁਲ ਨਾ ਕਰਿਓ, ਪਹਿਲਾਂ ਆਪਣੇ ਆਪਸ ਵਿੱਚ ਕੰਫਰਮ ਕਰ ਲਿਆ ਕਰੋ ਕਿ ਕਿਤੋਂ ਪੈਸਾ ਆਉਣਾ, ਤਾਂ ਤੁਸੀਂ ਉਹ ਪੈਸਾ ਕਹਿ ਕਿਹਾ ਕਿ ਇਸ ਖਾਤੇ ਵਿੱਚ ਪਵਾ ਦਿਓ। ਤਾਂ ਇਸ ਬਾਰੇ ਗੱਲਬਾਤ ਕਰ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਹਿਬ, ਸਤਿ ਸ਼੍ਰੀ ਅਕਾਲ।
ਇਹ ਸਰਦਾਰ ਜੀ, ਕਿਵੇਂ ਜਦੋਂ ਤੁਹਾਡੇ ਕੋਲੋਂ ਸ਼ਖਸ ਆਉਂਦਾ, ਆ ਕੇ ਆਪਣੀ ਸਟੋਰੀ ਸੁਣਾਉਂਦਾ, ਤਾਂ ਉਸ ਵੇਲੇ ਤੁਹਾਡੇ ਦਿਮਾਗ 'ਚ ਕੀ ਆਇਆ?
ਉਹ ਇੱਕਦਮ ਮਤਲਬ ਮੈਂ ਸੁਣ ਚੁੱਕਿਆ ਸੀ ਪਹਿਲਾਂ ਵੀ ਕਈ ਵਾਰ ਨਾ, ਕਈ ਵਾਰੀ ਕਈ ਪੱਤਰਕਾਰਾਂ ਨੇ ਜਾਂ ਟੀਵੀ 'ਚ ਵੀ ਜਾਂ ਖਬਰਾਂ 'ਚ ਜਾਂ ਅਖਬਾਰਾਂ 'ਚ ਪੜ੍ਹਿਆ ਸੀ ਮੈਂ ਵੀ ਇਦਾਂ ਦੀਆਂ ਠੱਗੀਆਂ ਅੱਜ ਕੱਲ੍ਹ ਆਮ ਚੱਲ ਰਹੀਆਂ ਹੈਗੀਆਂ।
ਹਾਂ,
ਉਹਦਾ ਉਸ ਕਰਕੇ ਮੈਂ ਥੋੜਾ ਸੁਚੇਤ ਸੀਗਾ।
ਤਾਂ ਇਹ ਤੇ ਮੈਂ ਅਸੀਂ ਠੱਗੀ ਥੋੜੀ ਨਵੀਂ ਨਹੀਂ?
ਇਹ ਨਵੀਂ ਓ ਲੱਗੀ ਹੈ ਮੈਨੂੰ ਤਾਂ। ਪਹਿਲਾਂ ਤਾਂ ਡ- ਇੱਕ ਡਰਾਵੇ ਵਾਲੀ ਠੱਗੀ ਆਉਂਦੀ ਸੀ ਵੀ ਤੁਹਾਡਾ ਮੁੰਡਾ ਫੜਿਆ ਗਿਆ ਜੀ ਪੁਲਿਸ ਨੇ, ਆ ਉਹ ਮੁੰਡੇ ਦੀਆਂ ਚੀਕਾਂ ਚੂਕਾਂ ਮਰਾ ਕੇ ਦਿਖਾ ਦੇਣੀਆਂ, ਕੁਛ ਏਦਾਂ ਕਰਾਉਣਾ ਤੇ ਪੈਸੇ ਪਾ ਲਓ ਜੇ ਛੁਡਾਉਣਾ।
ਹਾਂ ਹਾਂ ਹਾਂ, ਜੀ ਜੀ,
ਇਹੋ ਜਿਹੀਆਂ ਠੱਗੀਆਂ ਬਾਰੇ ਤਾਂ ਮੈਂ ਪਹਿਲਾਂ ਸੁਣਿਆ ਸੀ। ਇੱਕ ਪੈਸੇ ਪਾਉਣ ਵਾਲੀ ਠੱਗੀ ਦਾ ਬਾਰੇ ਮੈਂ ਅੱਜ ਨਵਾਂ ਹੀ ਇੱਕ ਐਕਸਪੀਰੀਅੰਸ ਸੁਣਿਆ ਹੈਗਾ ਵੀ ਏਦਾਂ ਕਹਿੰਦਾ ਪੈਸੇ ਪਾ ਦਿਓ, ਉਹਨਾਂ ਨੇ ਕਿਹਾ ਕੋਈ ਨਹੀਂ ਹੈਗਾ, ਉਹ ਕਹਿੰਦਾ ਖਾਤੇ 'ਚ ਪੈਸੇ ਪਾ ਦਿਓ।
ਹਾਂ।
ਉਹ ਪੈਸੇ ਪਾਉਣ ਤੋਂ ਉਹਨਾਂ ਨੇ ਬੱਚਿਆਂ ਨੇ ਮੈਨੂੰ ਪੁੱਛ ਲਿਆ,
ਅੱਛਾ, ਉਹਦਾ ਕਹਿਣਾ ਸੀ ਕਿ ਮੈਨੂੰ ਬੱਚਿਆਂ ਨੇ ਪੁੱਛ ਲਿਆ ਕਿ ਮੈਂ ਅਸੀਂ ਖਾਤੇ 'ਚ ਪੈਸੇ ਪਵਾਈਏ ਜਾਂ ਨਾ ਪਵਾਈਏ।
ਪੁੱਛ ਲਿਆ ਪਾਵਾਂ ਕਿ ਨਾ ਪਾਵਾਂ। ਤੂੰ ਤੂੰ ਮਨੋਜ ਨਾਂ ਦਾ ਲੜਕਾ ਹੈ ਕੋਈ, ਉਹ ਕਹਿੰਦਾ ਮੈਂ ਮਨੋਜ ਬੋਲ ਰਿਹਾ ਹੈਗਾ ਵੀ ਤੁਹਾਡੇ ਖਾਤੇ 'ਚ ਪੈਸੇ ਪਾ ਦੇਵਾਂ।
ਹਾਂ, ਤੇ ਨੰਬਰ ਵੀ ਇੰਡੀਅਨ ਹੈ, ਕੋਈ ਬਾਹਰ ਦੀ ਕੰਟਰੀ ਦਾ ਨੰਬਰ ਵੀ ਨਹੀਂ।
ਹਾਂ ਇਹ ਅ- ਹਾਂ ਇੰਡੀਅਨ ਨੰਬਰ ਹੈ। ਪਹਿਲਾਂ ਇੱਕ ਰੁਪਿਆ ਪਾ ਕੇ ਦਿਖਾ ਵੀ ਦਿੱਤਾ ਨੇ, ਮੈਂ ਇੱਕ ਰੁਪਿਆ ਪਾ ਕੇ ਦਿਖਾ ਦੇਣਾ ਤੁਹਾਡਾ ਠੀਕ ਠੀਕ ਆ ਰਿਹਾ ਤੁਹਾਡੇ ਕੋਲ। ਐਦਾਂ ਦੀਆਂ ਦੇਖੋ ਠੱਗੀਆਂ ਲੋਕਾਂ ਨੂੰ, ਇਹ ਕੋਈ ਹੋਰ ਕੋਈ ਕੰਮ ਹੀ ਨਹੀਂ ਰਿਹਾ ਹੈ। ਇਹ ਨਵਾਂ ਨਵਾਂ।
ਸਕਰੀਨਸ਼ਾਟ ਪਹਿਲੇ ਭੇਜ ਦਿੰਦੇ ਆ ਉਸ ਤਰ੍ਹਾਂ ਦਾ ਇੱਕ ਜਿੱਦਾਂ ਦਾ ਲੱਗੇ ਕਿ ਉਹ ਉਸ ਤਰ੍ਹਾਂ ਹੈ, ਹੈਨਾ?
ਹਾਂਜੀ ਹਾਂ, ਬਿਲਕੁਲ ਬਿਲਕੁਲ। ਇਹ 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 ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਜੀ, ਬਹੁਤ ਸੁਚੇਤ ਰਹਿਣਾ।
ਤਾਂ ਇਹ ਸੁਚੇਤ ਰਹਿਣਾ ਚਾਹੀਦਾ। ਠੱਗੀ ਬਹੁਤ ਜ਼ਿਆਦਾ ਹੋ ਗਈ ਔਰ ਬਹੁਤ ਸਾਰੇ ਪਰਿਵਾਰ
ਹਾਂ, ਇਹ ਸਾਈਬਰ ਕ੍ਰਾਈਮ ਅੱਗੇ ਜਾ ਕੇ ਕਿਸੇ ਹੋਰ ਜਾਂ ਕਹਿ ਲਓ, ਹੁਣ ਮੈਂ ਕਹਿਣਾ ਨਹੀਂ ਚਾਹੀਦਾ, ਡਿਪਾਰਟਮੈਂਟ ਨੂੰ, ਪੁਲਿਸ ਨੂੰ ਜਾਂ ਕਿ ਇਨਫੋਰਮ ਕਰਦੇ, ਉੱਥੋਂ ਵੀ ਕੋਈ ਤਸੱਲੀ ਬਖਸ਼ ਜਵਾਬ, ਕੋਈ ਤਸੱਲੀ ਬਖਸ਼ ਜਵਾਬ, ਕਾਰਵਾਈ ਨਹੀਂ ਮਿਲਦੀ ਹੈਗੀ।
ਹੂੰ ਨਹੀਂ, ਰਿਸਪੌਂਸ ਮਿਲਦਾ ਨਹੀਂ। ਅਹ ਕਹਿ ਦਿੰਦੇ ਆ ਕਿ ਸਾਡੀ ਸਾਈਬਰ ਕ੍ਰਾਈਮ ਦੀ ਜਿਹੜੀ ਟੀਮ ਹੈ ਬਹੁਤ ਇੰਟੈਲੀਜੈਂਟ ਹੈ, ਪਰ ਨਹੀਂ, ਕੋਈ ਲੱਗਦੀ ਨਹੀਂ।
ਹਾਂ, ਕੋਈ ਕੋਈ ਨਹੀਂ, ਕੋਈ ਆਪਣੇ ਆਪ ਤੁਸੀਂ ਆਪਣੇ ਆਪ ਸੁਚੇਤ ਰਹੋ, ਬਸ ਇੰਨਾ ਮੇਰਾ ਵੀ ਵੀਰ ਕਹਿਣਾ ਹੈਗਾ ਲੋਕਾਂ ਨੂੰ ਵੀ, ਲੋਕਾਂ ਨੂੰ ਵੀ ਕਹਿਣਾ ਆਪਣੇ ਆਪ ਸੁਚੇਤ ਰਹੋ,
ਹਾਂ ਹਾਂ ਵੀ ਕੋਈ ਤੁਹਾਨੂੰ ਮੈਸੇਜ ਆਉਂਦਾ ਤੇ ਆਪਸ ਵਿੱਚ ਜ਼ਰੂਰ ਡਿਸਕਸ ਕਰ ਲਓ।
ਡਿਸਕਸ ਕਰੋ।
ਇਹ ਨਾ ਕਰੋ ਕਿ ਤੁਸੀਂ ਕਿ ਤੁਸੀਂ ਯਕਦਮ ਆਪਣਾ ਅਕਾਊਂਟ ਭੇਜ ਦਿਓ ਜਾਂ ਕਿਸ ਤਰ੍ਹਾਂ ਦਾ, ਤੁਹਾਡੇ ਪਹਿਲੇ ਪੈਸੇ ਵੀ ਉੱਡ ਜਾਣੇ ਆ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ, ਐਸਾ ਹੀ ਇਹੀ ਕਾਰਨ ਲੱਗਿਆ ਮੈਨੂੰ ਤਾਂ ਇਦਾਂ ਦੇ ਵੀ ਇਦਾਂ ਹੀ ਹੋਏਗਾ।
ਇਹੀ ਹੋਏਗਾ ਕਿ ਜਦੋਂ ਉਹਨਾਂ ਨੇ ਤੁਹਾਡੇ ਖਾਤੇ ਵਿੱਚ ਪੈਸੇ ਕੋਈ ਪੰਜ ਦਸ ਹਜ਼ਾਰ ਦੋ ਹਜ਼ਾਰ ਪਵਾ ਦੇਣਾ, ਤਾਂ ਫਿਰ ਉਹਨਾਂ ਦੇ ਨਾਲ ਖਾਤਾ ਜੁਆਇਨ ਹੋ ਜਾਣਾ ਤੇ ਉਹਨਾਂ ਨਾਲ ਹੀ ਤੁਹਾਡੇ ਚੁੱਕ ਲੈਣੇ ਆ, ਇਸ ਤਰ੍ਹਾਂ।
ਹਾਂ ਬਿਲਕੁਲ, ਜਾਂ ਜਾਂ ਦੂਸਰਾ ਬੰਦਾ ਉਹ ਕਨਫਰਮ ਕਰੇ ਵੀ ਹਾਂ ਉਹਨੂੰ ਦੁਬਾਰਾ ਕਰਨ ਲੱਗਿਆ, ਉਹਦਾ ਵੀ ਹੋ ਸਕਦਾ, ਉਹਦਾ ਵੀ ਹੋ ਸਕਦਾ।
ਜੀ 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 ਤਾਂ ਇਹ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਤਾਂ ਸਾਂਝੀ ਕਰ ਦਈ ਹੈ ਕਿ ਚੰਡੀਗੜ੍ਹ ਦੇ ਲੋਕ ਬਹੁਤ ਐਜੂਕੇਟਡ ਨੇ, ਉਹ ਇਸ ਗੱਲਾਂ ਨੂੰ ਬਿਲਕੁਲ ਸਮਝ ਲੈਂਦੇ ਆ ਕਿ ਕਿਹੜਾ ਕੰਮ ਜਿਹੜਾ ਉਹ ਠੱਗੀ ਵੱਲ ਨੂੰ ਜਾ ਰਿਹਾ, ਕਿਹੜੀ ਗੱਲਬਾਤ। ਤੇ ਚੰਡੀਗੜ੍ਹ ਦੇ ਬੱਚੇ ਵੀ ਇੰਟੈਲੀਜੈਂਟ ਨੇ ਕਿ ਜੋ ਆਪਣੇ ਪਰਿਵਾਰ ਤੋਂ ਪਹਿਲਾਂ ਕਾਲ ਕਰ ਰਹੀ ਆ, ਤਾਂ ਨਹੀਂ ਤਾਂ ਬਹੁਤ ਸਾਰੇ ਲੋਕ ਇਸ ਝਾਂਸੇ ਵਿੱਚ ਆ ਚੁੱਕੇ ਆ। ਬਹੁਤ ਸਾਰੇ ਲੋਕਾਂ ਦੀਆਂ ਅੱਜ ਵੀ ਸਾਡੇ ਕੋਲ ਕੰਪਲੇਨਾਂ ਪਹੁੰਚਦੀਆਂ ਕਿ ਸਾਡੇ ਨਾਲ ਇਹ ਵਾਕਿਆ ਹੋ ਗਿਆ, ਤਾਂ ਸਾਡੀ ਜਿਹੜੀ ਆ ਖਬਰ ਪ੍ਰਕਾਸ਼ਿਤ ਕੀਤੀ ਜਾਵੇ। ਲੇਕਿਨ ਫਿਰ ਦੱਸ ਦਈਏ ਕਿ ਫਿਰ ਉਹ ਬੰਦਾ ਡਰ ਜਾਂਦਾ ਕਿ ਸਾਡੀ ਬੇਇੱਜ਼ਤੀ, ਸਾਡੇ ਰਿਸ਼ਤੇਦਾਰ ਸਾਨੂੰ ਕਾਲਾਂ ਕਰਨਗੇ, ਉਹ ਸਾਨੂੰ ਕਹਿਣਗੇ ਕਿ ਭਾਜੀ ਤੁਹਾਡੇ ਨਾਲ ਕਦੋਂ ਠੱਗੀ ਹੋਈ, ਕਿਸ ਨੇ ਕਰੀ, ਕਿੰਨੇ ਪੈਸੇ ਗਏ, ਗਿਆ ਤਾਂ ਨਹੀਂ ਕੋਈ ਪੈਸਾ। ਫਿਰ ਉਹ ਰਿਸ਼ਤੇਦਾਰਾਂ ਦੀਆਂ ਕਾਲਾਂ ਹੀ ਜਿਹੜੀਆਂ ਉਹਨੂੰ ਜ਼ਿਆਦਾ ਪਰੇਸ਼ਾਨ ਕਰਦੀਆਂ ਤੇ ਉਹ ਰਿਸ਼ਤੇਦਾਰ ਦੀ ਕਾਲ ਤੋਂ ਵੀ ਡਰਦਾ ਕਿ ਕਿਤੇ ਇਹ ਵੀ ਕਾਲ ਉਸ ਤਰ੍ਹਾਂ ਦੀ ਨਾ ਹੋਵੇ। ਤਾਂ ਕਈ ਵਾਰ ਚਾਂਸ ਬਣ ਜਾਂਦੇ। ਅਸੀਂ ਲੋਕਾਂ ਨੇ ਇਹ ਅਪੀਲ ਕਰਦੇ ਹਾਂ ਕਿ ਸੂਝ-ਬੂਝ ਤੋਂ ਕੰਮ ਲਓ। ਜਿਵੇਂ ਸਰਦਾਰ ਜੀ ਨੇ ਦੱਸਿਆ ਕਿ ਮੌਕਾ ਸੰਭਾਲ ਲਿਆ ਉਸ ਪਰਿਵਾਰ ਨੇ, ਤਾਂ ਅਸੀਂ ਮੌਕੇ ਤੇ ਕਹਿ ਦਿੱਤਾ ਕਿ ਭਾਈ ਇਸ ਤਰ੍ਹਾਂ ਨਾ ਕਰਿਓ, ਜੇ ਇਸ ਤਰ੍ਹਾਂ ਕਰੋਗੇ ਤੁਹਾਡਾ ਨੁਕਸਾਨ ਹੋਵੇਗਾ। ਤਾਂ ਬਹੁਤ ਸਾਰੀਆਂ ਠੱਗੀਆਂ ਜਿਹੜੀਆਂ ਅਕਸਰ ਹੀ ਤੁਹਾਨੂੰ ਮੋਬਾਈਲ ਤੇ ਵੇਖਣ ਨੂੰ ਮਿਲ ਜਾਂਦੀਆਂ ਕਿ ਕਿਹਨਾਂ ਕਿਹਨਾਂ ਦੇ ਨਾਲ ਠੱਗੀਆਂ ਵੱਜੀਆਂ, ਬਹੁਤ ਸਾਰੇ ਲੋਕ ਲਾਈਵ ਇਹ ਚੀਜ਼ ਨੂੰ ਸ਼ੋਅ ਕਰਦੇ ਆ। ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਠੱਗੀ ਇਹ ਨਵੀਂ ਹੈ ਜਾਂ ਇਹ ਪੁਰਾਣੀ ਹੈ? ਔਰ ਠੱਗੀ ਦਾ ਤਰੀਕਾ ਨਵਾਂ ਜੀ, ਆਪਣੇ ਖਾਤੇ ਵਿੱਚ ਪੈਸੇ ਪਵਾ ਲਓ, ਤੁਹਾਡੇ ਪਰਿਵਾਰ ਦਾ ਮੈਸੇਜ ਆ ਗਿਆ ਕਿ ਪੈਸੇ ਇਹਨਾਂ ਦੇ ਖਾਤੇ 'ਚ ਪਾ ਦਿਓ, ਤਾਂ ਨੰਬਰ ਹਰ ਇੱਕ ਦਾ ਇਹਨਾਂ ਦੇ ਕੋਲ ਪਹੁੰਚ ਜਾਂਦਾ, ਕਿਵੇਂ ਪਹੁੰਚਦਾ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਲੇਕਿਨ ਤੁਸੀਂ ਇਹ ਕਮੈਂਟ ਜ਼ਰੂਰ ਕਰਨਾ ਕਿ ਸਾਡੀ ਜਿਹੜੀ ਆ ਸਾਈਬਰ ਦੀਆਂ ਟੀਮਾਂ ਸਾਡੇ ਦੇਸ਼ ਦੀਆਂ, ਇਹ ਕਿੱਥੋਂ ਤੱਕ ਇੰਟੈਲੀਜੈਂਸੀ ਕੰਮ ਕਰ ਰਹੀ ਆ ਔਰ ਕਿੰਨੇ ਕੁ ਲੋਕ ਫੜੇ ਗਏ ਆ, ਕਿੰਨੇ ਕੁ ਲੋਕਾਂ ਦੇ ਠੱਗੀ ਦੇ ਸ਼ਿਕਾਰ ਹੋਏ ਲੋਕਾਂ ਦੇ ਪੈਸੇ ਵਾਪਸ ਆਏ ਆ। ਇਸ ਬਾਰੇ ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।